ਤਿਆਰ ਲੱਗ ਰਿਹਾ ਹਲੇ, ਸਹਿਰੇ ਸਹਿਰੇ ਇਕੱਠ ਹੋਊਗਾ ਹੌਲੀ ਹੌਲੀ ਸ਼ਾਂਤੀ ਨਾਲ, ਤੇ ਸੰਗਤ ਆਈ ਜਾਊ, ਬਾਹਰੋਂ ਸੰਗਤ ਆਊ। ਹਲੇ ਪਿੰਡ ਦੀਆਂ ਵੀ ਮਾਈਆਂ ਕੰਮ ਕਰ ਰਹੀਆਂ ਨੇ ਭੈਣਾਂ, ਤੇ ਮੈਂ ਮੈਂ ਕਿਹਾ ਨਿੱਕੇ ਨੂੰ ਗੇੜਾ ਦਵਾ ਲਿਆ, ਮੈਂ ਚੱਲ ਹੁਣ ਤੇ ਚੱਲ ਰਿਹਾ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂ, ਸਤਿ ਸ਼੍ਰੀ ਅਕਾਲ ਭੈਣੇ, ਹੋ ਠੀਕ ਹੈ?
ਹਾਂਜੀ।
ਠੀਕ ਆ, ਠੀਕ ਆ।
ਹੋਰ ਭੈਣੇ?
ਹੋਰ ਠੀਕ ਆ?
ਧੰਨਵਾਦ। ਹੋਰ ਪਰਿਵਾਰ ਤਾਂ ਠੀਕ ਆ ਆਪਣਾ?
ਠੀਕ ਆ, ਵਧੀਆ, ਬਹੁਤ ਬਹੁਤ ਵਧੀਆ।
ਸੁੱਖ ਹੁੰਦੀ ਆਪਣੇ ਸੁੱਖ ਹੁੰਦੀ।
ਜਾ ਮਹਾਰਾਜ
ਕਿਤੇ ਪਾਸੇ।
ਆ ਕਿੰਨੇ ਦਾ ਬੈਗ?
ਇਹ ਸੌ ਸੌ ਰੁਪਏ ਭੈਣੇ, ਅੱਸੀ ਰੁਪਏ।
ਤੁਹਾਡੇ ਲਵਾਂਗੇ, ਲੈ ਕੇ ਜਾਵਾਂਗੇ ਫਿਰ।
ਲੈ ਜਾਓ, ਕੋਈ ਦਿੱਕਤ ਨਹੀਂ।
ਮੈਂ ਹੌਲਾ ਜਾਂ ਕਿਤੇ ਦਵਾਈ ਬੂਟੀ ਇਹਦੇ ਜਿੱਪ ਲੱਗਦੀ ਆ, ਲਿਫਾਫੇ 'ਚ ਖੁੱਲ ਜਾਂਦਾ।
ਨਾ ਨਾ, ਵਧੀਆ ਰਹਿੰਦਾ। ਨਹੀਂ, ਜਿੱਪਾਂ ਤਾਂ ਠੀਕ ਨਹੀਂ ਜੀ, ਇਹ ਜਿੱਪ ਬੰਦ ਵਾਲੇ ਨਹੀਂ ਹੈਗੇ, ਉਹ ਵੱਡੇ ਹੁੰਦੇ ਆ, ਚਾਰ ਨੰਬਰ।
ਅੱਛਾ।
ਹਾਂ, ਆਹ ਦੋ ਇੱਕ ਆ ਗਿਆ, ਆਹ ਤਿੰਨ ਆ ਗਿਆ।
ਆ ਸਾਈਡਾਂ ਤੇ ਤੜਦੀ ਹੈ ਨਾ?
ਹਾਂ ਹਾਂ, ਸਾਈਡਾਂ ਤੇ ਤੜਦੀ ਹੈ।
ਸਾਈਡਾਂ ਤੇ ਤੜਦੀ ਆ।
ਹਾਂ ਹਾਂ।
ਜਿੱਪਾਂ ਨਾਲ ਹੀ ਦੇ ਦੇ ਮੈਨੂੰ, ਤੇ ਮਹਿੰਗਾ ਹੀ ਹੋਊਗਾ। ਵੱਡਾ ਪ੍ਰੋਗਰਾਮ ਆ ਬਾਬੇ ਦੇ, ਤਿੰਨ ਦਿਨ ਹੋ ਗਏ, ਬਹੁਤ ਮਠਿਆਈਆਂ ਬਣ ਰਹੀਆਂ ਨੇ, ਪਕੌੜੇ ਬਣ ਰਹੇ ਨੇ, ਲੰਗਰ ਲੰਗਰ ਬਣਾ ਕੇ ਸੰਗਤਾਂ ਛਕਦੀਆਂ ਨੇ।
ਬਹੁਤ ਜਨਮ ਬਲ ਬਲ ਜਾਓ, ਬਲ ਬਲ ਜਾਓ, ਬਲ ਬਲ ਜਾਓ। ਅੱਲੇ ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ। ਖੁਸ਼ਖਬਰੀ, ਖੁਸ਼ਖਬਰੀ, ਅੱਲੇ ਯਾਰਾ, ਅੱਲੇ ਯਾਰਾ, ਖੁਸ਼ਖਬਰੀ, ਅੱਲੇ ਯਾਰਾ, ਅੱਲੇ ਯਾਰਾ।
ਬਾਬਾ ਜੀ ਦੀ ਬਰਸੀ ਆ ਅੱਜ, ਤੇ ਬਰਸੀ ਦੇ ਇੱਧਰ ਨਾਲ ਦੇ ਗਮਾਂਢ ਦੇ ਘਰ 'ਚ ਪਿੰਡ ਦੀਆਂ ਸਾਰੀਆਂ ਮਾਈਆਂ ਤੇ ਬਾਹਰਲੀਆਂ ਸੰਗਤਾਂ, ਤਕਰੀਬਨ ਸੌ ਬੁੜੀ ਹੈਗੀ, ਰੋਟੀ ਪਕਾ ਰਹੀ ਹੈ। ਤਿੰਨ ਲੋਹਾਂ ਚੱਲ ਰਹੀਆਂ ਨੇ, ਤਿੰਨ ਚੁਰਾਂ ਚੱਲ ਰਹੀਆਂ ਨੇ ਤੇ ਤਾਂ ਵੀ ਲੰਗਰ ਨਹੀਂ ਪੂਰਾ ਹੁੰਦਾ, ਇੰਨੀ ਸੰਗਤ ਜੁੜੀ ਆ ਬਾਬੇ ਦੇ ਮੇਲੇ ਤੇ। ਬਹੁਤ ਜ਼ਿਆਦਾ ਭਾਰੀ ਇਕੱਠ ਹੈ ਤੇ ਬਾਬੇ ਨੇ ਰਚਨਾ ਲਾਤੀ ਪਿੰਡ ਰਾਜੀਏ 'ਚ। ਤੇ ਸਾਡੇ ਸਤਿਕਾਰਯੋਗ ਤਾਈ ਜੀ ਹੋਰੀ ਬੈਠੇ ਨੇ। ਹੋਰ ਤਾਈ ਠੀਕ ਹੈ?
ਨਗਰ ਤੇ ਕਿਰਪਾ ਰੱਖੇ ਰੱਬ।
ਕਿਰਪਾ ਰੱਖੇ ਵਾਹਿਗੁਰੂ ਜੀ ਕਾ ਪਾਤਸ਼ਾਹ।
ਹਾਂ
ਜੈ ਜੀ, ਇਹ ਬਾਬੇ ਦੀ ਮਹਿਮਾ ਹੈ।
ਹਾਂ, ਬਹੁਤ ਮਹਿਮਾ ਜੀ, ਬਹੁਤ। ਇੱਧਰ ਤਾਈਆਂ ਚਾਚੀਆਂ। ਮਾਸੀ, ਕੱਲ ਵਾਲੀ ਵੀਡੀਓ ਦੇਖ ਲਈ ਗੁਰਦੁਆਰੇ ਵਾਲੀ? ਸਤਨਾਮ ਤੋਂ ਮੋਬਾਈਲ ਫੜ ਲਿਆ ਕਰੋ ਤੇ ਦੇਖਿਆ ਕਰੋ। ਨੀਤੂ ਬੈਠੀ ਹੈ, ਨੀਤੂ ਦੀ ਆਪਦੀ ਵੀਡੀਓ ਰਹਿ ਜਾਂਦੀ ਹੈ। ਪੱਟੀ ਲੈ ਲਾ ਪੁੱਤ ਤੇ। ਪਾਸੇ ਲੰਗਰ ਪੱਕ ਰਿਹਾ, ਇੱਕ ਪਾਸੇ ਲੰਗਰ ਪੱਕ ਰਿਹਾ, ਇੱਧਰ ਵਰਤ ਰਿਹਾ, ਸਮੂਹ ਸੰਗਤਾਂ ਛਕ ਰਹੀਆਂ ਨੇ।
ਜਦੋਂ ਭਾਈ ਸਾਲੋ ਦੇ ਕੋਲ ਜੇ
ਤੇ ਤੁਹਾਨੂੰ ਦੱਸਿਆ ਬਹੁਤ ਜ਼ਿਆਦਾ ਇਕੱਠ ਹੈ, ਹਜੇ ਇਕੱਠ ਹੋਣਾ ਹੈ। ਤਕਰੀਬਨ ਅਜੇ ਤਾਂ ਸਾਢੇ ਅੱਠ ਵਜੇ ਨੇ ਤੇ ਦਸ ਗਿਆਰਾਂ ਵਜੇ ਪੂਰਾ ਮੇਲਾ ਭਰ ਜਾਣਾ ਜੀ। ਬਾਬੇ ਸਾਹਿਬ ਦਾਸ ਦੀ ਕਿਰਪਾ ਬਹੁਤ।
ਦੇਖ ਕੇ ਚੱਲੀਦਾ,
ਸਾਧੂ ਸੰਤ ਆਏ ਨੇ, ਦੀਵਾਨ ਲੱਗੇ ਨੇ, ਬਹੁਤ ਜ਼ਿਆਦਾ ਸਾਧੂ ਸੰਤ ਆਉਣਗੇ ਤੇ ਆਈ ਜਾਂਦੇ ਨੇ। ਤੁਹਾਨੂੰ ਸਾਰੇ ਦਿਖਾਉਣੇ ਆ।
ਤੋਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ
ਤੇ ਸੰਗਤ ਲੰਗਰ ਛਕ ਰਹੀ ਹੈ।
ਜਿਹੜੇ ਸਰੀਰ ਦੀ ਬਨਾਵਟ ਪਹਿਲਾਂ ਲੜਕੀ ਵਾਲੀ ਹੋ ਗਈ ਸੀ, ਉਸੇ ਤਰ੍ਹਾਂ ਫਿਰ ਲੜਕੇ ਵਾਲੀ ਹੋ ਗਈ। ਆਖੋ ਸਤਨਾਮ।
ਹੋਰ ਜੀ, ਹੋਰ ਪੁੱਤ
ਫਿਰ ਦੱਸਿਆ ਪਿਤਾ ਜੀ ਹੁਣ ਜਿਹੜਾ ਸੱਚਾ ਸਾਥੀ ਹੈ ਉਹ ਕਿੱਦਾਂ ਕਿੱਦਾਂ ਹੋਊਗਾ ਪਤਾ ਇਹ ਇਤਿਹਾਸ ਤੱਥ ਹੈ। ਫਿਰ ਸਤਿਗੁਰੂ ਪਾਤਸ਼ਾਹ ਜੀ
ਬਾਈ ਸੋਨੀ, ਇਹ ਸਾਡੇ ਚਾਚਾ ਜੀ ਨੇ। ਇਹ ਸਾਡਾ ਇੱਧਰ ਵੀ ਭਾਈ ਵੀ ਕਰਦਾ ਵੀਡੀਓ ਦਾ ਕੰਮ। ਅੱਜ ਆਇਆ ਨਹੀਂ ਉਹ, ਫੋਨ ਕਰਦੀ ਉਹਨੂੰ। ਫੌਜੀ ਸਾਹਿਬ ਉਹ ਮੈਂ ਨਾ ਸੋਨੀ। ਵੀਰਪਾਲ ਵਧਾਈਆਂ ਬਾਈ। ਇੱਧਰ ਭਾਈ ਸਾਡੇ ਭਾਈ ਦੀ ਗੁੜੀਆ ਪੁਲਿਸ 'ਚ ਭਰਤੀ ਹੋਈ ਹੈ। ਬਾਈ ਨੇ ਵੀ ਅਖੰਡ ਪਾਠ ਸਾਹਿਬ ਕਰਾਏ ਨੇ। ਬਲਕਾਰ ਨੂੰ ਤੁਸੀਂ ਜਾਣਦੇ ਹੋ, ਦੋਸਤ ਆ ਮੇਰਾ। ਬਹੁਤ ਬਹੁਤ ਵਧਾਈਆਂ ਬਲਕਾਰ। ਤੇ ਤੁਹਾਨੂੰ ਇੱਧਰ ਬਾਜ਼ਾਰ ਵੀ ਦਿਖਾਉਣੇ ਆ। ਤੇ ਜੂਥ ਖੜਾ ਸਾਡੇ ਪਿੰਡ ਦਾ, ਹਰੇਕ ਨੇ ਪਰਨਾ ਬੰਨਿਆ ਮਿਲੂ ਵਧੀਆ।
ਬਾਬਾ ਸਾਹਿਬ ਦਾਸ ਮਹਾਰਾਜ ਜੀ ਨੇ ਸਿਰ ਤੇ ਰੱਖ ਲਏ, ਸਿਰ ਤੇ ਜਦੋਂ ਰੱਖੇ ਨਾ, ਤੇ ਸਾਧ ਸੰਗਤ ਦੋਨੇ ਅੱਖਾਂ ਤੋਂ
ਪੂਜੇ।
ਬੱਬੂ ਬਾਜ਼ਾਰ ਲੱਗਿਆ ਹੋਇਆ ਇੱਧਰ। ਬੇ ਤੁਹਾਨੂੰ ਦੱਸਿਆ ਵੀ ਇੱਕ ਮੇਲਾ ਬਣ ਗਿਆ ਬਾਬੇ ਦੀ ਬਰਸੀ, ਬਹੁਤ ਵੱਡਾ ਪ੍ਰੋਗਰਾਮ ਬਣ ਗਿਆ, ਜੋੜ ਮੇਲਾ ਕਹਿ ਸਕਦੇ ਆਪਾਂ। ਤੇ ਅੱਡੋ ਅੱਡ ਦੁਕਾਨਾਂ ਲੱਗੀਆਂ ਹੋਈਆਂ ਨੇ। ਗੁਰਜੀਤ, ਇੱਧਰ ਸਾਡੇ ਸਿੰਘ ਸਾਹਿਬ ਖੜੇ ਨੇ, ਕਿਵੇਂ? ਤੇ ਦੀਵਾਨ ਦੇ ਨਾਲ ਨਾਲ ਤੁਹਾਨੂੰ ਸਾਰਾ ਬਾਹਰਲਾ ਪ੍ਰੋਗਰਾਮ ਵੀ ਦਿਖਾ ਰਹੀ ਹੈ। ਤੇ ਇਹ ਬਾਹਰਲਾ ਪ੍ਰੋਗਰਾਮ ਚੱਲ ਰਿਹਾ ਤੇ ਝੂਲੇ ਲੱਗੇ ਨੇ ਖਾਣ ਪੀਣ ਨੂੰ, ਫੋਟੋਆਂ ਨੇ ਖਾਣ ਪੀਣ ਨੂੰ, ਕੋਲਡ ਡਰਿੰਕ ਦੇ ਸਟਾਲਾਂ ਨੇ, ਤੇ ਪੂਰਾ ਭਾਰੀ ਮੇਲਾ ਭਰਿਆ ਗਾ। ਤੇ ਇੱਧਰ ਮੈਟਾਂ ਵਗੈਰਾ ਦੀਆਂ ਹੱਥੀ ਬੁਣੇ ਹੋਏ ਆ। ਮਾਤਾ, ਹੱਥੀ ਬੁਣੇ ਹੋਏ ਨੇ ਨਾ ਬਾਬਾ? ਹੱਥੀ ਬੁਣ ਕੇ ਫਿਰ ਤੁਸੀਂ ਐ ਵੇਚਦੇ ਹੋ, ਹੈ ਜੀ?
ਹਾਂਜੀ, ਹੱਥੀ ਬੁਣ ਕੇ ਵੇਚ।
ਠੀਕ ਆ, ਦਿਖਾਇਓ ਮਾੜਾ ਚੱਕ ਕੇ ਇੱਕ ਦੇਖ। ਤੇ ਤੇਰਾ ਮੋਬਾਈਲ ਨੰਬਰ ਬੋਲਦੇ ਨਾਲ ਪਿੰਡ ਬੋਲਦੇ, ਤੈਨੂੰ ਆਪੇ ਆ ਕੇ ਲੈ ਕੇ ਜਾਇਆ ਕਰਨਗੇ। ਹਾਂ, ਤੇਰਾ ਮੋਬਾਈਲ ਨੰਬਰ ਕਿੰਨਾ ਹੈ?
ਮੇਰਾ ਨੜਿਨਵੇਂ ਇੱਕ ਸੌ ਤਰਵੰਜਾ ਤਰਵੰਜਾ ਤੇਈ ਅੱਠ ਸੌ ਸੰਤਾਲੀ।
ਨੜਿਨਵੇਂ ਇੱਕ ਸੌ ਹਾਂ ਠੀਕ ਹੈ, ਨੜਿਨਵੇਂ ਇੱਕ ਸੌ ਤਰਵੰਜਾ ਤੇਈ ਅੱਠ ਸੌ ਸੰਤਾਲੀ। ਤੇ ਬਾਬਾ ਪਿੰਡ ਕਿਹੜਾ ਤੇਰਾ?
ਧੌਲਾ, ਪਿੰਡ ਧੌਲਾ ਮੇਰਾ।
ਪਿੰਡ ਧੌਲਾ, ਇੱਧਰ ਬਰਨਾਲੇ ਵਾਲਾ, ਅੜੀਸਰ ਗੁਰਦੁਆਰਾ ਸਾਹਿਬ ਕੋਲੇ।
ਹਾਂ, ਅੜੀਸਰ ਗੁਰੂ ਘਰ ਕੋਲ। ਬਾਕੀ ਮੇਰੇ ਕੋਲ ਦਵਾਈ ਆ ਦੇਸੀ, ਦੇਸੀ ਦਵਾਈ ਆ।
ਅੱਛਾ,
ਕਿਸੇ ਦੇ ਬਵਾਸੀਲ ਹੈ, ਖੁਰਕ ਪਈ ਵੀ ਹੈ, ਖੰਘ ਹੈ, ਪਥਰੀਆਂ ਨੇ, ਗੋਡੇ ਦੁਖਦੇ ਆ, ਢੂਹੀ ਦੁਖਦੀ ਆ, ਕਿਸੇ ਨੂੰ ਆਪਣੇ ਮਿਰਗੀ ਦਾ ਦੌਰਾ ਪੈਂਦਾ, ਦੂਜਾ ਦੌਰਾ ਪੈਂਦਾ, ਦਵਾਈਆਂ ਨੇ ਮੇਰੇ ਕੋਲ।
ਠੀਕ ਠੀਕ ਹੈ ਜੀ। ਇਹ ਬਾਬਾ ਜੀ ਦਵਾਈ ਵੀ ਦਿੰਦੇ ਨੇ ਤੇ ਬਹੁਤ ਸੋਹਣੀ ਮੀਨਾਕਾਰੀ ਕਰੀ ਹੱਥਾਂ ਨਾਲ ਰੁਮਾਲਾਂ। ਗੁਰਦੁਆਰਾ ਸਾਹਿਬ ਜਦੋਂ ਸੰਗਰਾਂਦ ਤੇ ਜਾਂਦੇ ਹੋ ਤੁਸੀਂ, ਤੁਹਾਡਾ ਗੁਰ ਸੰਗਰਾਂਦ ਤੇ ਦੇਗ ਦਾ ਸਮਾਨ ਲੈ ਕੇ ਜਾਂਦੇ ਹੋ, ਇਹੀ ਜੀ ਰੁਮਾਲ ਦਿੱਤੀ ਹੋਏ, ਸਤਿਕਾਰ ਵੱਧਦਾ ਮਹਾਰਾਜ ਦਾ, ਦੇਗ ਪ੍ਰਸਾਦ ਦਾ। ਤੁਸੀਂ ਆ ਕੇ ਇਹਨਾਂ ਤੋਂ ਉੱਥੇ ਪਿੰਡ ਵੀ ਖਰੀਦ ਸਕਦੇ ਹੋ ਤੇ ਇਹ ਵੱਖ-ਵੱਖ ਥਾਂ ਤੇ ਆਪਣਾ ਮੇਲਾ ਲਾਉਂਦੇ ਨੇ, ਉਹ ਤੋਂ ਲਿਆ ਕਰੋ ਸਮਾਨ। ਦੇਖੋ ਮਤਾ ਕਿੰਨਾ ਸੋਹਣਾ ਕੰਮ ਕਰਿਆ ਹੱਥੀਂ, ਬਹੁਤ ਪਈਆਂ ਨੇ ਜੀ। ਆਹ ਕਮਾਲ ਦੀ ਗੱਲ ਆ। ਕਿੰਨੇ ਦੀ ਆ ਮਾਤਾ? ਮੈਂ ਵੀ ਲੈ ਕੇ ਜਾਊਂ ਇੱਕ। ਜਮਾ ਜਾਇਜ਼ ਜਿਹੇ ਰੇਟ ਨੇ ਮਾਤਾ ਦੇ, ਡੇਢ ਦੋ ਸੌ, ਤਿੰਨ ਸੌ, ਤੇ ਸੋਹਣੀ ਕਲਾਕਾਰੀ ਕਰੀ ਹੋਈ ਹੈ ਮਾਤਾ। ਕੋਈ ਨਾ ਆਉਂਦੇ ਨੇ ਵੀਡੀਓ 'ਚ ਵੀ ਦੇਖ ਕੇ ਤੁਹਾਨੂੰ ਦੇਖਣਗੇ, ਹਜ਼ਾਰਾਂ ਹੀ ਬੰਦਾ ਦੇਖੂ ਤੁਹਾਨੂੰ। ਹਾਂ, ਬਹੁਤ ਦੂਰ ਤੱਕ ਦੇਖਣਗੇ। ਤੇ ਮੇਲਾ ਤੁਹਾਨੂੰ ਦੱਸਿਆ ਵੀ ਪੂਰਾ ਭਰਿਆ, ਬਹੁਤ ਵਧੀਆ ਚੀਜ਼ਾਂ ਵੀ ਆਈਆਂ ਨੇ। ਤੇ ਹੁਣ ਜਿਵੇਂ ਦੀਵਾਲੀ ਆ, ਕਿਸੇ ਨੇ ਫੋਟੋਆਂ ਲੈਣੀਆਂ ਨੇ, ਅੱਜ ਇਹਨਾਂ ਨਾਲ ਵਿਕੂ ਸਮਾਨ ਸਾਰਾ। ਤੇ ਵਿੱਚ ਚੰਗੇ ਦੇਖ ਲਓ ਵੀ ਕਿੰਨੇ ਗੱਲਾਂ ਮਿਲ ਗਈਆਂ ਆਪਾਂ ਨੂੰ ਸੁਣਨ ਨੂੰ। ਤੇ ਇੱਧਰ ਬੱਚਿਆਂ ਵਾਸਤੇ ਝੂਲੇ ਲੱਗੇ ਨੇ, ਇੱਧਰ ਝੂਲੇ ਲੱਗੇ ਨੇ ਬੱਚਿਆਂ ਖਾਤਰ।
ਮੇਲਾ ਭਰ ਰਿਹਾ, ਸੰਗਤ ਆ ਰਹੀ ਹੈ, ਸੰਗਤ ਬਹੁਤ ਆ ਰਹੀ ਹੈ ਦੇਖੋ, ਤੇ ਪੂਰਾ ਮੇਲਾ ਭਰੂਗਾ ਜੀ। ਤੇ ਉਹ ਦੂਰ ਤੱਕ ਦੇਖੋ, ਤੁਹਾਨੂੰ ਇੱਧਰ ਵੀ ਗੇੜਾ ਮਰਵਾ ਕੇ ਲਿਆਉਣਾ। ਇੱਧਰ ਸਾਡਾ ਬਿੰਦਰ ਜਾ ਰਿਹਾ। ਬਿੰਦਰ ਕਿਵੇਂ? ਜਿਉਂ ਜਿਉਂ ਭੀੜ ਵਧੂ ਫਿਰ ਦੁਕਾਨਾਂ ਦੀ ਵੀ ਭੀੜ ਵਧਣੀ ਹੈ। ਇੱਧਰ ਭੋਲੀ ਦੇ ਲੱਗੀ ਹੋਈ ਸਟਾਲ। ਭੋਲੀ ਠੀਕ ਹੈ? ਤੇ ਭਾਈ ਸਾਡੇ ਪਿੰਡ ਦੇ ਬੰਦਿਆਂ ਨੂੰ ਵੀ ਚੀਜ਼ ਲਓ ਵੱਧ ਤੋਂ ਵੱਧ, ਇਹਨਾਂ ਦੀ ਹਰੇਕ ਥਾਂ ਸਟਾਲ ਹੁੰਦੀ ਹੈ। ਤੇ ਹੁਣ ਆਊ ਸੰਗਤ ਬਾਹਰੋਂ, ਹੁਣ ਵਿਕੂ ਸਮਾਨ। ਤਾਈ ਠੀਕ ਹੈ? ਲੈ ਲੈ ਤਾਈ, ਤੈਨੂੰ ਸਾਰੇ ਕੈਨੇਡਾ ਅਮਰੀਕਾ ਦਿਖਾ ਦਾਂਗੇ। ਲੈ ਤੇ ਆ ਬੋਲੀ ਆਪਣੇ ਹੀ ਸਮਾਨ ਸਾਰਾ ਠੀਕ। ਇਹ ਸਾਡੇ ਪਿੰਡ ਦੀ ਰਾਜ ਦੀ ਬੁੜੀ ਹੈਗੀ। ਇੱਧਰ ਚਾਚੇ ਹੋਰੀ ਬੈਠੇ ਨੇ, ਲਾਈ ਦੁਕਾਨ, ਬਾਜ਼ਾਰ ਪੂਰਾ ਭਰਿਆ, ਤੁਹਾਨੂੰ ਦੱਸਿਆ ਹੈਗਾ। ਹੋਰ ਚਾਚਾ ਠੀਕ ਹੈ? ਤੇ ਸਾਡੇ ਤਾਏ ਚਾਚੀ ਵਾਲੇ ਬੈਠੇ ਨੇ, ਕਾ ਬੈਠਾ ਚਾਚਾ ਸਾਡਾ। ਠੀਕ ਹੈ ਜੀ। ਪੂਰਾ ਮੇਲਾ ਬਹੁਤ ਦੂਰ ਤੱਕ ਭਰਿਆ, ਤੁਹਾਨੂੰ ਇੱਥੇ ਰੱਖ ਕੇ ਮੋੜ ਕੇ ਲੈ ਕੇ ਜਾਣਾ। ਤੇ ਸੰਗਤ ਆਊ ਜਦੋਂ ਵਧੂਗਾ, ਤੁਹਾਨੂੰ ਸਾਰਾ ਭੀੜ ਇਕੱਠ ਦਿਖਾਉਣਾ ਪੂਰੇ। ਕਿਵੇਂ ਆ? ਤੇ ਕਿਉਂ ਜਾਣ ਪਛਾਣ ਬਾਹਲੀ, ਸਾਰੇ ਜਾਣਦੇ ਨੇ, ਹਰੇਕ ਨੂੰ ਬੁਲਾਉਣੇ ਆ, ਆਪ ਬੁਲਾਉਂਦਾ ਅਗਲਾ। ਤੇ ਦੇਖੋ ਕਿਰਪਾਨਾਂ, ਸਿੰਘਾਂ ਦਾ ਸਮਾਨ ਸਾਰਾ। ਸੇਵਾਦਾਰ ਪੂਰੀ ਮਨ ਤਨ ਨਾਲ ਸੇਵਾ ਕਰਦੇ ਹੋਏ। ਹਾਂ ਬਾਈ, ਅਸਲ ਅਸਲ ਸੇਵਾ ਆ ਸੀ ਬਾਈ, ਇਹਨੂੰ ਕਹਿੰਦੇ ਨੇ ਅਸਲ ਸੇਵਾ। ਵਾਹਿਗੁਰੂ ਕਿਰਪਾ ਰੱਖੇ। ਇੱਧਰ ਹੋ ਰਿਹਾ ਲੰਗਰ ਤਿਆਰ, ਚਾਹ ਬਣ ਰਹੀ ਆ ਪੂਰੀ ਟੌਪ ਦੀ ਚਾਹ। ਕਿਉਂ ਬਣਦੀ? ਠੀਕ ਹੈ। ਕਿਵੇਂ ਜੀ? ਇੱਧਰ ਦਾਲ ਸਬਜ਼ੀ ਤਿਆਰ ਹੈ। ਕਿਵੇਂ ਹੋ? ਤੁਹਾਨੂੰ ਦੱਸਿਆ ਨੀ ਕੱਲ ਵਾਲੇ ਵਲੋਗਾਂ 'ਚ ਵੀ ਦੇਖਿਆ, ਮੇਰੇ ਭਾਈ ਉਰੀ ਸਾਂਭਦੇ ਨੇ ਕੰਮ ਫਿਰ। ਗੁਰਦੇਵ ਇੱਧਰ ਜਲੇਬੀ ਬਣ ਰਹੀ ਹੈ ਜੀ ਗਰਮ ਗਰਮ, ਤੇ ਇੱਧਰ ਬਣ ਰਿਹਾ ਪਕੌੜਾ। ਇੱਧਰ ਸਾਧੂ ਸੰਤ ਮਹਾਂਪੁਰਸ਼ ਬਾਬਾ ਜੀ, ਸਰਪੰਚ ਸਾਹਿਬ ਠੀਕ ਹੋ? ਬਾਬਾ ਜੀ, ਉਹ ਤਾਇਆ
ਬਾਈ ਇੱਕ ਅੱਧਾ ਮਿੰਟ ਰੁਕ ਜਾਓ ਜੀ, ਦੋ ਕੁ ਮਿੰਟ ਰੁਕ ਜਾਓ ਬਾਈ, ਇੱਥੇ ਹੀ ਬਹਿ ਜਾਓ, ਬੋਲ ਮਾਰ ਲਾਂਗੇ ਅਸੀਂ। ਦੋ ਮਿੰਟ ਰੁਕ ਜਾਓ।
ਨਾਲ ਨਾਲ ਪੰਜ ਦੀਆਂ ਧਾਮਾਂ ਬਾਬਾ ਰਾਏ ਧਾਮਾਂ ਦੀਆਂ ਇਕੱਠੀਆਂ ਕੀਤੀਆਂ ਨੇ। ਬੇਅੰਤ ਮਹਾਂਪੁਰਸ਼ਾਂ ਦੀ ਬਖਸ਼ਿਸ਼ ਕੀਤੀਆਂ ਨੇ। ਸੰਤ ਬਾਬਾ ਰਣਜੋਤ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਪੂਰੀ ਹਾਜ਼ਰੀ ਭਰੀ ਹੈ। ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਇਕਬਾਲ ਸਿੰਘ ਜੀ ਬੈਠੇ ਵਾਲੇ ਮਹਾਂਪੁਰਸ਼ ਜੋ
ਸਤਿ ਸ਼੍ਰੀ ਅਕਾਲ ਮਾਸੀ। ਦਰਬਾਰ ਸਾਹਿਬ ਥੋੜ੍ਹਾ ਜਿਹਾ ਛੋਟਾ, ਇਕੱਠ ਬਹੁਤ ਜ਼ਿਆਦਾ ਹੈਗਾ ਤੇ ਕੀਰਤਨ ਦੀਵਾਨ ਚੱਲ ਰਿਹਾ ਹੈ।
ਜਦੋਂ ਵੀ ਉਹਨਾਂ ਨਾਲ ਗੱਲਬਾਤ ਕਰਦੇ ਆ, ਕੇਵਲ ਗੁਰਮਤਿ ਦੀ ਗੱਲ ਹੀ ਕਰਨਗੇ, ਵੱਧ ਨਹੀਂ ਕਰਦੇ। ਬਾਬਾ ਜੀ ਨੇ ਹੁਣੀ ਦੱਸਿਆ, ਬਾਬਾ ਰਣਜੋਤ ਸਿੰਘ ਜੀ ਮਹਾਰਾਜ ਨੇ, ਇਹ ਉਹਨਾਂ ਦੇ ਨਾਲ ਪਿਆਰ ਪਰਿਵਾਰਕ ਤੌਰ ਤੇ ਹੈ। ਸਾਡਾ ਆਪਣਾ ਪਰਿਵਾਰ ਹੈ ਸਾਰਾ। ਇੱਧਰ ਮਹਾਂਪੁਰਸ਼ ਬੈਠੇ ਨੇ ਬਾਬਾ ਜੀ, ਇਹਨਾਂ ਦਾ ਵੀ ਧੰਨਵਾਦ ਹੈ। ਬਾਬਾ ਜੀ ਨੇ ਬੜੇ ਪਿਆਰ ਵਿੱਚ ਆ ਕੇ ਗੁਰਬਾਣੀ ਦੇ ਨਾਲ ਆਪ ਜੀ ਨੂੰ ਜੋੜਨਾ ਕੀਤਾ ਹੈ ਥੋੜਾ ਸਮਾਂ। ਫਿਰ ਬਾਬਾ ਇਕਬਾਲ ਸਿੰਘ ਜੀ, ਭਾਈ ਰਾਜਵੀਰ ਸਿੰਘ ਜੀ ਖਿੱਲਣ, ਉਹ ਵੀ, ਬਾਬਾ ਗੋਰਾ ਸਿੰਘ ਜੀ ਦਿਆਲਗੜ੍ਹ ਵਾਲੇ, ਅਸੀਂ ਇਕੱਠਿਆਂ ਨੇ ਅੰਮ੍ਰਿਤ ਸੰਚਾਰ ਦੀ ਡਿਊਟੀ ਕਰਨੀ, ਜਥੇ ਵਿੱਚ ਰਹਿਣਾ। ਬਾਬਾ ਰਣਜੀਤ ਸਿੰਘ ਜੀ ਢੱਡੀਆਂ ਵਾਲੇ ਮਹਾਂਪੁਰਖਾਂ ਕੋਲੇ ਸਾਡੀ ਅੰਮ੍ਰਿਤ ਸੰਚਾਰ ਦੀ ਡਿਊਟੀ ਸੀ। ਦਿਨ ਰਾਤ, ਦਿਨੇ ਕਿਤੇ, ਰਾਤ ਕਿਤੇ, ਇਸ ਤਰ੍ਹਾਂ ਅੰਮ੍ਰਿਤ ਸੰਚਾਰ ਕਰਵਾਇਆ ਉਹਨਾਂ ਮਹਾਂਪੁਰਖਾਂ ਨੇ ਤੇ ਅੱਜ ਵੀ ਕਰਵਾ ਰਹੇ ਨੇ।
ਅੱਜ ਲੋੜ ਹੈ ਸਾਨੂੰ ਗੁਰੂ ਦੇ ਨਾਲ ਜੁੜਨ ਦੀ, ਗੁਰੂ ਵਾਲਾ ਬਣਨ ਦੀ ਸਾਨੂੰ ਲੋੜ ਹੈ ਅੱਜ, ਕਿਉਂਕਿ ਦੂਜੇ ਧਰਮਾਂ ਦਾ ਅੱਜ ਦੇਖੋ ਕਿੰਨਾ ਬੋਲਬਾਲਾ ਹੈ। ਉਹ ਇਸੇ ਢੰਗ ਦੇ ਨਾਲ ਜੋੜਦੇ ਨੇ। ਦੂਜੇ ਧਰਮ ਵਾਲੇ ਨੇ ਜਿਹੜੇ ਨਿੰਦਿਆ ਨਹੀਂ ਕਰਦੇ, ਅਸੀਂ ਉਹਨਾਂ ਦੀ ਨਿੰਦਿਆ ਕਰਨੀ ਵੀ ਨਹੀਂ ਚਾਹੀਦੀ। ਅਸੀਂ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪ੍ਰਚਾਰ ਹੀ ਇੰਨੇ ਢੰਗ ਨਾਲ ਕਰੀਏ ਵੀ ਉਹ ਆਪਣੇ ਆਪ ਹੀ ਫੀਕੇ ਪੈ ਜਾਣ। ਨਿੰਦਿਆ ਕਰਨ ਦੇ ਨਾਲੋਂ ਅਸੀਂ ਆਪਣੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਚਾਰ ਹੀ ਐਸੇ ਢੰਗ ਨਾਲ ਕਰੀਏ, ਉਹ ਆਪਣੇ ਆਪ ਹੀ ਪਾਸੇ ਹਟ ਜਾਣ। ਸਾਰੇ ਚੰਗੇ ਨੇ, ਧਰਮ ਕੋਈ ਨਹੀਂ ਮਾੜਾ। ਜੇ ਕੋਈ ਧਰਮ ਮਾੜਾ ਹੁੰਦਾ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿ ਜਾਂਦੇ, ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਤਾਂ ਇਹ ਕਹਿ ਦਿੱਤਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਕੋ ਮੰਦੇ। ਕਹਿੰਦੇ ਇਹ ਤਾਂ ਕੋਈ ਮਾੜਾ ਹੀ ਨਹੀਂ, ਧਰਮ ਨਹੀਂ ਕੋਈ ਵੀ ਮਾੜਾ। ਹਾਂ, ਮੈਂ ਇਹ ਗੱਲ ਕਰਦਾ, ਧਰਮ ਦੇ ਵਿੱਚ ਬੰਦੇ ਮਾੜੇ ਹੋ ਸਕਦੇ ਨੇ, ਸਾਡੇ ਵਿੱਚ ਵੀ ਹੋ ਸਕਦੇ ਨੇ। ਧਰਮ ਦੇ ਵਿੱਚ ਬੰਦੇ ਮਾੜੇ ਚੰਗੇ ਹੋ ਸਕਦੇ ਨੇ, ਪਰ ਧਰਮ ਨਹੀਂ ਕੋਈ ਮਾੜਾ ਹੈ। ਇਹ ਤਾਂ ਕਹਿੰਦੇ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਰਾਜ ਕੀਰਤਨ ਕਰਦੇ ਨੇ ਮਲੇਰਕੋਟਲੇ ਦੀ ਧਰਤੀ ਤੇ। ਉੱਥੇ ਇੱਕ ਗਿਆਨਾ ਸਿਉਂ ਆ ਗਿਆ, ਕਥਾ ਕਰਨ ਲੱਗ ਗਿਆ। ਉਹਨੇ ਕੋਈ ਵੀ ਧਰਮ ਨਹੀਂ ਛੱਡਿਆ, ਸਭ ਧਰਮਾਂ ਨੂੰ ਨਿੰਦਣਾ ਸ਼ੁਰੂ ਕਰ ਦਿੱਤਾ। ਲੋਕ ਉੱਠ ਉੱਠ ਕੇ ਜਾਣ ਲੱਗ ਪਏ, ਕੋਈ ਦੋ ਉੱਠ ਗਏ, ਚਾਰ ਉੱਠ ਖੜੇ, ਪੰਜ ਉੱਠ ਖੜੇ, ਪੰਡਾਲ ਖਾਲੀ ਹੋਣ ਲੱਗ ਪਿਆ। ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਭਾਈ ਪੁੱਛਿਆ ਉਹਨਾਂ ਨੇ, ਭਾਈ ਕੀ ਗੱਲ ਸਮਾਪਤੀ ਹੋ ਗਈ? ਨਹੀਂ ਬਾਬਾ ਜੀ, ਇਹ ਸੰਗਤ ਉੱਠ ਉੱਠ ਕੇ ਜਾ ਰਹੀ ਹੈ, ਇਹਦਾ ਕਾਰਨ ਕੀ ਹੈ? ਤਾਂ ਕਿਹਾ ਮਹਾਂਪੁਰਖਾਂ ਨੇ, ਕਹਿੰਦੇ ਬਾਬਾ ਜੀ ਇਹ ਪ੍ਰਚਾਰਕ ਹੈ ਇੱਕ, ਇਹ ਸਾਰੇ ਧਰਮਾਂ ਨੂੰ ਮਾੜਾ ਕਹਿਣ ਲੱਗ ਪਿਆ, ਲੋਕ ਤਾਂ ਉੱਠ ਉੱਠ ਕੇ ਜਾਂਦੇ। ਬਨਸਰ ਬਾਗ ਦੇ ਵਿੱਚ ਚਿੜੀਆ ਘਰ ਹੁੰਦਾ, ਉੱਥੇ ਸ਼ੇਰ ਗਰਜਦਾ, ਉਹ ਮਸਤੂਆਣੇ ਸੁਣਦਾ ਤੇ ਮਹਾਂਪੁਰਖਾਂ ਦੀ ਆਵਾਜ਼ ਸੰਗਰੂਰ ਸੁਣਾਈ ਦਿੰਦੀ ਹੁੰਦੀ ਸੀ ਬਿਨਾਂ ਸਪੀਕਰ ਤੋਂ, ਬਿਨਾਂ ਸਪੀਕਰ ਤੋਂ ਇੰਨੀ ਇੰਨੀ ਆਵਾਜ਼ ਉਹਨਾਂ ਦੀ ਸੁਣਦੀ। ਫਿਰ ਮਹਾਂਪੁਰਖ ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਭਾਈ ਚਲੋ ਸਾਜ਼ ਖੋਲੋ, ਕੋਈ ਪ੍ਰਚਾਰ ਨਹੀਂ ਕਰਿਆ, ਕੁਛ ਨਹੀਂ ਕਰਿਆ, ਬਸ ਇੱਕ ਧਾਰਨਾ ਬੜੀ ਮਹਾਂਪੁਰਖ ਬਾਬਾ ਅਤਰ ਸਿੰਘ ਜੀ ਨੇ। ਉਹ ਕੀ ਕਹਿੰਦੇ, ਜਿਵੇਂ ਬਾਬਾ ਜੀ ਨੇ ਹੁਣੀ ਬੜਾ ਸਾਂਝਾ ਪ੍ਰਚਾਰ ਹੈ, ਸਾਰੇ ਧਰਮਾਂ ਨੂੰ ਜੋੜਨਾ ਚਾਹੀਦਾ ਹੈ। ਸੰਤ ਅਤਰ ਸਿੰਘ ਮਹਾਰਾਜ ਜੀ ਕਹਿੰਦੇ, ਉਹ ਕੋਈ ਤਾਂ ਕਹਿ ਕੇ ਵੀ ਖੁਦਾ ਬਾਜਾਂ ਮਾਰਦਾ ਓਏ, ਕੋਈ ਤੈਨੂੰ ਰਾਮ ਕਹੇ, ਕੋਈ ਕਹਿ ਕੇ ਖੁਦਾ ਬਾਜਾਂ ਮਾਰਦਾ ਓਏ, ਕੋਈ ਤੈਨੂੰ ਰਾਮ ਮਹਾਂਪੁਰਖਾਂ ਨੇ ਪਿਆਰ ਵਿੱਚ ਆ ਕੇ, ਬਚਤ ਵਿੱਚ ਆ ਕੇ ਧਾਰਨਾ ਪੜ੍ਹੀ। ਜਿੰਨੇ ਲੋਕ ਪੰਡਾਲ ਵਿੱਚੋਂ ਉੱਠ ਉੱਠ ਕੇ ਜਾ ਰਹੇ ਸੀ ਨਾ, ਉਹਨਾਂ ਦੇ ਕੰਨ ਵਿੱਚ ਐਸੀ ਮਿੱਠੀ ਆਵਾਜ਼ ਪਈ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਮਹਾਂਪੁਰਖਾਂ ਦੀ ਐਸੀ ਮਿੱਠੀ ਆਵਾਜ਼ ਪਈ, ਉਹ ਵਾਪਸ ਮੁੜ ਆਏ। ਕੀ ਗੱਲ ਹੈ? ਮਹਾਂਪੁਰਖ ਬਾਬਾ ਸਾਹਿਬ ਦਾਸ ਜੀ ਮਹਾਰਾਜ, ਉਹਨਾਂ ਦੀ ਕਮਾਈ, ਹੋਰ ਵੀ ਬੇਅੰਤ ਮਹਾਂਪੁਰਖ ਜਿੰਨੇ ਵੀ ਹੋਏ, ਸਭ ਕਮਾਈਆਂ ਵਾਲੇ। ਤੇ ਕਮਾਈ ਤੋਂ ਬਿਨਾਂ ਕੁਛ ਵੀ ਨਹੀਂ ਬਚਦਾ, ਕਮਾਈ ਤੋਂ ਬਿਨਾਂ ਤਾਂ ਬਾਜਾ ਨਹੀਂ ਵੱਜਦਾ, ਕਮਾਈ ਤੋਂ ਬਿਨਾਂ ਆਪਣਾ ਪਰਿਵਾਰ ਨਹੀਂ ਸਾਡੇ ਪਿੱਛੇ ਲੱਗਦਾ। ਬੋਲੋ ਸਤਿਨਾਮ। ਸਾਡਾ ਪਰਿਵਾਰ ਤੇ ਸੰਗਤ ਨੂੰ ਬੁਲਾਉਣਾ ਤਾਂ ਬਹੁਤ ਔਖੀ ਗੱਲ ਹੈ। ਇੰਨੀ ਸੰਗਤ, ਤੁਸੀਂ ਕਿੰਨੇ ਪਿਆਰ ਵਿੱਚ ਆਏ ਹੋ ਸਾਰੇ, ਤੇ ਕਦੋਂ ਦੇ ਬੈਠੇ ਹੋ, ਕਿੰਨਾ ਸਮਾਂ ਹਜੇ ਹੋਰ ਬੈਠਣਾ ਹੈ। ਇਸ ਕਰਕੇ ਮਹਾਂਪੁਰਖ ਉਹ ਬੰਦਗੀ ਵਾਲੇ ਹੋਣ ਗੀਤ ਖੁਦਾਏ ਨੇ। ਲੰਗਰ ਹਾਲ ਕੋਲ ਚਲੇ ਗਿਆ ਜਾ ਕੇ। ਬਸ ਇੰਨਾ ਕਹਿਣ ਦੀ ਦੇਰ ਸੀ, ਉਹ ਜਿਹੜਾ ਮੁੜਕ ਕੇ ਮਰ ਗਿਆ। ਜਦੋਂ ਮਨੁੱਖ ਨੂੰ ਯਾਦ ਪਤਾ ਲੱਗਦਾ ਨਾ ਕਿ ਦੇਹੀ ਕੀਮਤੀ ਹੈ, ਪਰਮਾਤਮਾ ਨੇ ਬੜੇ ਪੁੰਨ ਕਰਮ ਕਰਕੇ ਸਾਨੂੰ ਆਹ ਮਨੁੱਖਾ ਦੇਹੀ ਦਿੱਤੀ ਹੈ।
ਪਾਣੀ ਕੈਂਪਰਾਂ ਚੱਲਦਾ।
ਪਤਾ ਨਹੀਂ ਪਤਾ ਨਹੀਂ ਵੱਡਾ ਕਿੱਡਾ ਪੁੰਨ ਕਰਮ ਕੀਤਾ ਹੈ, ਜਿਸ ਕਰਕੇ ਮਨੁੱਖਾ ਦੇਹੀ ਮਿਲੀ ਹੈ। ਤੇ ਇਹਦੇ ਬਾਰੇ ਮਨਮੁਖ ਜਿਹੜੇ ਮਹਾਤਮਾ ਪੁਰਸ਼ ਨੇ ਨਾ, ਉਹ ਦੱਸਦੇ ਨੇ, ਤੈਂ ਆਹ ਵੱਡਾ ਪੁੰਨ ਕਰਮ ਕੀਤਾ ਹੈ, ਇਸ ਕਰਕੇ ਤੈਨੂੰ ਮਨੁੱਖਾ ਦੇਹੀ ਮਿਲੀ ਹੈ। ਸਾਧੂ ਮਹਾਂਪੁਰਖ ਬੈਠੇ ਇੱਕ ਜਿਹੜਾ ਆਪਣੇ ਸਥਾਨ ਦੇ ਉੱਤੇ, ਪਰਿਵਾਰ ਬੜਾ ਮਸਕਾ ਰੱਖਦਾ ਹੈ। ਉਹ ਨਾ ਇੱਕ ਛੋਟਾ
ਬਲਕਾਰ ਦੇ ਰਿਸ਼ਤੇਦਾਰ ਆ ਰਹੇ ਨੇ।
ਚਲੋ ਉਹ ਤਾਂ ਪੁਰਾਣੇ ਸੀ, ਇਹਨਾਂ ਨੂੰ ਦੋ ਹੀ ਚੀਜ਼ਾਂ ਦੀ ਚੰਗੀ ਚੀਜ਼ਾਂ ਦੀ ਲੋੜ ਹੈ।
ਗੁਰਦਿਆਲ, ਸਤਿ ਸ਼੍ਰੀ ਅਕਾਲ ਜੀ ਫੁੱਫੜ ਜੀ।
ਉਧਰ ਵਿੱਚੋਂ ਹੋਵੇ ਜਿਹੜੀਆਂ ਨੇ ਤਿੰਨ ਚੀਜ਼ਾਂ ਦੀ ਲੋੜ ਪੈਂਦੀ ਹੈ, ਰੋਟੀ, ਛੋਟੀ ਚੀਜ਼ੀ।
ਠੀਕ ਹੈ ਜੀ, ਵਧੀਆ ਵਧੀਆ। ਬਾਈ ਕਿਵੇਂ ਆ?
ਚਲੋ ਨਿਆਰੇ ਜਾ ਕੇ ਉਹ ਮਹਾਤਮਾ ਨੇ ਮਾਂ ਨੇ ਕੱਢੇ ਪੰਜਾਹ ਰੁਪਈਏ ਤੇ ਉਹ ਮਹਾਤਮਾ ਦੇ ਚਰਨਾਂ ਵਿੱਚ ਰੱਖਿਆ
ਲੈ ਲਓ ਲਓ ਲਓ।
ਚਲੋ
ਠੀਕ ਹੈ, ਠੀਕ ਹੈ, ਵਧੀਆ।
ਮਹਾਤਮਾ ਨੇ ਬਾਹਰ ਦਸ ਮਿੰਟਾਂ ਬਾਅਦ ਪੰਜਾਹ ਰੁਪਈਏ ਚੁੱਕੇ, ਉਹ ਨੋਟਾਂ ਦੀ ਜੇਬ ਵਿੱਚ ਪਾ ਕੇ ਮਾਂ ਨੇ ਫੇਰ ਦਿੱਤੇ, ਪੰਜਾਹ ਰੁਪਈਏ ਜਾ ਕੇ ਮਹਾਤਮਾ ਨੂੰ ਮੱਥਾ ਟੇਕਦਾ, ਬਾਬਾ ਜੀ ਅਸੀਂ ਪੈਸੇ ਲੈਣ ਨਹੀਂ ਆਏ, ਸਾਨੂੰ ਤਾਰ ਦਿਓ, ਕਿਸੇ ਨਾ ਕਿਸੇ ਲੋੜ ਸੰਗਤ ਦੀ ਚਰਨ ਵਾਲੇ ਤਾਰ ਦਿਓ। ਤੀਜੀ ਵਾਰੀ ਮਹਾਤਮਾ ਨੇ ਫੇਰ ਜੇਬ ਵਿੱਚ ਪਾ ਕੇ, ਮਾਤਾ ਨੇ ਕੱਢ ਕੇ ਪੰਜਾਹ ਰੁਪਈਏ ਫੇਰ ਮਹਾਤਮਾ ਦੇ ਚਰਨਾਂ ਵਿੱਚ ਰੱਖ ਦਿੱਤੇ। ਬਾਬਾ ਜੀ।